ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਦਾ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਮਿਤ ਸ਼ਾਹ ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰ
ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਜੇਲਾਂ ਤੋਂ ਨਹੀਂ ਡਰਦੇ ਲੋਕ।
ਦਿਨ ਹੋ ਗਏ ਧਰਨੇ ਚੱਲਦਿਆਂ ਨੂੰ, ਅੱਜ ਵੀ ਜ਼ਿਲ੍ਹੇ ਦੇ ਵਿੱਚ ਪੰਜ ਥਾਵਾਂ ਤੇ ਚੱਲ ਰਹੇ ਆ। ਇੱਕਦਮ ਕੱਲ੍ਹ ਸ਼ਾਮ ਨੂੰ ਸੱਦਾ ਆਇਆ ਤੇ ਕੁਝ ਘੰਟਿਆਂ ਦੀ ਤਿਆਰੀ ਨਾਲ ਇਕੱਠ ਹੋਇਆ, ਥੋੜ੍ਹਾ ਨਹੀਂ ਕਿਹਾ ਜਾ ਸਕਦਾ। ਤੇ ਜਥੇਬੰਦੀਆਂ ਨੇ ਵੀ ਪੰਜ ਥਾਈਂ ਤਾਂ ਸਾਡੀ ਜਥੇਬੰਦੀ ਆ ਤੇ ਬਾਕੀ ਜਥੇਬੰਦੀਆਂ ਆਪੋ ਆਪਣੇ ਥਾਂ ਥਾਈਂ ਕਰ ਰਹੀਆਂ। ਇਹ ਜਿਹੜਾ ਇੱਕਦਮ ਰੋਸ ਜ਼ਾਹਰ ਕੀਤਾ, ਇਹ ਇੱਕੀ ਸਾਲ ਦੇ ਨੌਜਵਾਨ ਸ਼ੁਭਕਰਨ ਨੂੰ ਸਿੱਧੀ ਗੋਲੀ ਸਿਰ 'ਚ ਮਾਰ ਕੇ ਸ਼ਹੀਦ ਕਰਨ ਦੇ ਵਿਰੁੱਧ ਇਹਨਾਂ ਚਾਰ ਆਗੂਆਂ ਤੇ, ਮੋਦੀ, ਅਮਿਤ ਸ਼ਾਹ, ਮਨੋਹਰ ਲਾਲ ਖੱਟੜ ਤੇ ਅਨਿਲ ਵਿਜ, ਇਹ ਚਾਰੇ ਜ਼ਿੰਮੇਵਾਰ ਹੈ। ਦੋਨੋਂ ਪੁਲਿਸ ਮੰਤਰੀ ਕੇਂਦਰ ਦਾ ਤੇ ਹਰਿਆਣੇ ਦਾ, ਤੇ ਉਧਰੋਂ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ। ਇਹਨਾਂ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅੰਦਰ ਕਰਨਾ ਚਾਹੀਦਾ, ਦੇਸ਼ ਦਾ ਕਾਨੂੰਨ ਇਹ ਕਹਿੰਦਾ। ਇਸ ਮੰਗ ਨੂੰ ਲੈ ਕੇ, ਮੰਗ ਉਭਾਰਨ ਵਾਸਤੇ ਅੱਜ ਇਹ ਕਾਲੇ ਦਿਨ ਵਜੋਂ ਰੋਸ ਦਿਵਸ ਮਨਾਇਆ ਗਿਆ ਪੂਰੇ ਭਾਰਤ ਦੇ ਵਿੱਚ।
ਇਹ ਤੁਸੀਂ ਮੰਗ ਕਿਹੜੀ ਸਰਕਾਰ ਤੋਂ ਕਰ, ਸੈਂਟਰ ਤੋਂ ਮੰਗ ਰਹੇ ਆ ਕਿ ਪੰਜਾਬ ਤੋਂ?
ਪੰਜਾਬ ਸਰਕਾਰ ਵੀ, ਹਰਿਆਣਾ ਸਰਕਾਰ ਵੀ, ਕੇਂਦਰ ਸਰਕਾਰ ਵੀ, ਤਿੰਨੇ ਹੀ ਜ਼ਿੰਮੇਵਾਰ ਹੈ। ਪੰਜਾਬ ਸਰਕਾਰ ਦੇ ਖੇਤਰ 'ਚ ਹੋਈ ਹੈ ਗੱਲ, ਇਸ ਕਰਕੇ ਪੰਜਾਬ ਸਰਕਾਰ ਦੀ ਪਹਿਲੇ ਨੰਬਰ ਤੇ ਡਿਊਟੀ ਬਣਦੀ ਆ ਜਿਹਦੇ ਏਰੀਏ 'ਚ ਹੋਈ ਆ।
ਜੇ ਅਗਰ ਕੋਈ ਕਾਰਵਾਈ ਨਹੀਂ ਕਰਦਾ ਕੋਈ ਵੀ ਸਟੇਟ ਦਾ, ਅਗਲਾ ਕਦਮ ਤੁਹਾਡੀ ਯੂਨੀਅਨ ਦਾ ਕੀ ਹੋਊਗਾ?
ਫੇਰ ਫੇਰ ਅਗਲਾ ਕਦਮ ਐਲਾਨ ਕੀਤਾ ਹੋਇਆ ਪਰਸੋਂ ਛੱਬੀ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਡਬਲਯੂਟੀਓ ਦੇ ਪੁਤਲੇ ਸਾੜੇ ਜਾਣੇ ਆ। ਚੌਦਾਂ ਮਾਰਚ ਨੂੰ ਲਾਲ ਉੱਥੇ ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ, ਉੱਥੇ ਵੱਡੀ ਕਿਸਾਨ ਮਜ਼ਦੂਰ ਮਹਾਪੰਚਾਇਤ ਪੂਰੇ ਦੇਸ਼ ਦੀ ਕੀਤੀ ਜਾਣੀ ਹੈ। ਇਹਨਾਂ ਹੀ ਮੰਗਾਂ ਤੇ ਦਾਬ ਦੇਣ ਵਾਸਤੇ ਸੰਯੁਕਤ ਕਿਸਾਨ ਮੋਰਚੇ ਦਾ ਇਹ ਫੈਸਲਾ ਹੈ। ਤੇ ਜਿਹੜਾ ਮਾੜਾ ਮੋਟਾ ਦਿਸਿਆ ਇਹਨਾਂ ਦਿਨਾਂ 'ਚ ਵੀ ਉਹ ਕੱਲੀਆਂ ਜਥੇਬੰਦੀਆਂ ਬਹਿ ਗਈਆਂ ਜਾ ਕੇ ਬਾਰਡਰ ਤੇ, ਉਹਨਾਂ ਨੂੰ ਸਹਿਮਤ ਕਰਨ ਵਾਸਤੇ ਸੰਯੁਕਤ ਮੋਰਚੇ ਲੈ ਆਉਣ ਵਾਸਤੇ ਛੇ ਮੈਂਬਰੀ ਸਪੈਸ਼ਲ ਕਮੇਟੀ ਬਣਾ ਦਿੱਤੀ ਗਈ ਹੈ। ਜਾਣੀ ਕਿਸਾਨਾਂ ਦੀ ਇਕਜੁੱਟਤਾ ਦਿੱਲੀ ਘੋਲ ਵਾਂਗੂ ਦੁਬਾਰਾ ਇਹ ਬਣਾਉਣੀ ਹੈ।
ਜਿਹੜੀ ਚੌਦਾਂ ਮਾਰਚ ਦੀ ਤੁਸੀਂ ਚੌਦਾਂ ਮਾਰਚ ਦੀ ਉੱਥੇ।
ਅੱਜ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ। ਇਹ ਸੱਦੇ ਦੇ ਤਹਿਤ ਜਿਹੜਾ ਮੋਰਚੇ ਤੇ ਬੈਠੇ ਜਾਂ ਲਗਾਤਾਰ ਬਾਰਡਰਾਂ ਤੇ ਬੈਠੇ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ, ਲਾਠੀਚਾਰਜ ਹੋ ਰਿਹਾ, ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਚਾਹੇ ਅੱਡ ਅੱਡ ਢੰਗਾਂ ਦੇ ਨਾਲ ਉਹ ਬਹੁਤ ਜ਼ਬਰ ਕੀਤਾ ਜਾ ਰਿਹਾ। ਉਸ ਜ਼ਬਰ ਦੇ ਵਿਰੋਧ ਦੇ ਵਿੱਚ ਹੀ ਜਿਹੜੇ ਪ੍ਰਦਰਸ਼ਨ ਹੋ ਰਹੇ ਆ, ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਇਹਨਾਂ 'ਚ ਸ਼ਮੂਲੀਅਤ ਕੀਤੀ ਆ, ਕਿਉਂਕਿ ਅਸੀਂ ਸਮਝਦੇ ਆ ਵੀ ਜਿਹੜਾ ਐਮਐਸਪੀ ਦੀ ਮੰਗ ਹੈ, ਐਮਐਸਪੀ ਦੇ ਨਾਲ ਜੁੜੀ ਹੋਈ ਜਨਤਕ ਵੰਡ ਪ੍ਰਣਾਲੀ ਦੀ ਮੰਗ ਹੈ। ਜਦੋਂ ਸਰਕਾਰੀ ਖਰੀਦ ਕੀਤੀ ਜਾਣੀ ਆ ਤਾਂ ਜਨਤਕ ਵੰਡ ਪ੍ਰਣਾਲੀ ਵੀ ਇੱਥੇ ਉਹਦੇ ਨਾਲ ਹੀ ਰਹਿ ਮੌਜੂਦ ਰਹਿ ਸਕਦੀ ਆ। ਜੇ ਇੱਥੇ ਸਰਕਾਰੀ ਖਰੀਦ ਦਾ ਖਾਤਮਾ ਹੁੰਦਾ ਤਾਂ ਜਨਤਕ ਵੰਡ ਪ੍ਰਣਾਲੀ ਦਾ ਵੀ ਖਾਤਮਾ ਹੁੰਦਾ। ਇਸ ਕਰਕੇ ਅਸੀਂ ਵੀ ਮੰਗ ਕਰਦੇ ਹਾਂ ਵੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਹੱਲ ਕੀਤੀਆਂ ਜਾਣ ਤੇ ਇਹਦੇ ਨਾਲ ਬਹੁਤ ਸਾਰੀਆਂ ਮੰਗਾਂ ਜਿੱਥੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਮੰਗ ਕੀਤੀ ਜਾ ਰਹੀ ਆ ਵੀ ਉਹ ਖਤਮ ਕੀਤਾ ਜਾਵੇ। ਅਸੀਂ ਵੀ ਇਹ ਮੰਗ ਕਰਦੇ ਹਾਂ ਵੀ ਮਜ਼ਦੂਰਾਂ ਕਿਸਾਨਾਂ ਦਾ ਜਿਹੜਾ ਕਰਜ਼ਾ ਉਹ ਮੁਕੰਮਲ ਮਾਫ ਕੀਤਾ ਜਾਵੇ ਤੇ ਉਹਨਾਂ ਦੀ ਜਿਹੜਾ ਜ਼ਬਰ ਹੈ ਬੰਦ ਕੀਤਾ ਜਾਵੇ ਤੇ ਨਾਲ ਜਿਹੜੇ ਜ਼ਬਰ ਦਾ ਸ਼ਿਕਾਰ ਹੋਏ ਆ ਉਹਨਾਂ ਨੂੰ ਬਣਦੀ ਜਿਹੜੀ ਯੋਗ ਵਿੱਤੀ ਸਹਾਇਤਾ ਦਿੱਤੀ ਜਾਵੇ, ਇਹ ਅਸੀਂ ਮੰਗ ਕਰਦੇ ਹਾਂ। ਤੇ ਜਿੰਨਾ ਚਿਰ ਉਹ ਜਿਹੜੀਆਂ ਲੋਕਾਂ ਦੀਆਂ ਜਿਹੜੇ ਕਿਸਾਨਾਂ ਦੀਆਂ ਲੜਨ ਵਾਲਿਆਂ ਦੀਆਂ ਮੰਗਾਂ ਪ੍ਰਵਾਨ ਨਹੀਂ ਹੋ ਜਾਂਦੀਆਂ ਜਾਂ ਜਿਹੜੇ ਲੜਨ ਵਾਲੇ ਹਿੱਸਿਆਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ ਜਾਂਦੀਆਂ, ਓਨਾ ਚਿਰ ਅਸੀਂ ਜਿਹੜੀ ਬਣਦੀ ਆ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਹਮਾਇਤ ਉਹ ਜਾਰੀ ਰੱਖਾਂਗੇ।
ਬਿਲਕੁਲ।
ਕਾ ਸੰਯੁਕਤ ਮੋਰਚੇ ਦੀ ਕਾਲ ਤੇ ਇਸ ਪੂਰੇ ਭਾਰਤ ਦੇ ਵਿੱਚ ਅੱਜ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਆ, ਜਿਹੜਾ ਇਹ ਤੋਂ ਅਗਲਾ ਪ੍ਰੋਗਰਾਮ ਆ ਸਾਡਾ ਛੱਬੀ ਫਰਵਰੀ ਦਾ, ਉਹ ਇੱਕ ਵੱਡਾ ਟਰੈਕਟਰ ਮਾਰਚ ਕਰਾਂਗੇ ਅਸੀਂ, ਜਿਹੜੇ ਜਿੰਨੇ ਵੀ ਨੈਸ਼ਨਲ ਹਾਈਵੇ ਲੱਗਦੇ ਆ ਉਹ ਵੀ ਪੂਰੇ ਭਾਰਤ ਦੇ ਵਿੱਚ ਹੋਊਗਾ। ਉਸ ਤੋਂ ਅੱਗੇ ਜਿਹੜਾ ਚੌਦਾਂ ਮਾਰਚ ਦੀ ਸਾਡੀ ਕਨਵੈਨਸ਼ਨ ਰੱਖੀ ਆ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ, ਉਹਦੇ ਵਿੱਚ ਅਸੀਂ ਆਪਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੇ ਜਥੇ ਲੈ ਕੇ ਜਾਵਾਂਗੇ। ਉਹ ਪੈਦਲ ਮਾਰਚ ਕਰਕੇ ਉੱਥੇ ਜਾਣਾ, ਕਿਉਂਕਿ ਜੋ ਅੱਤਿਆਚਾਰ ਪਿਛਲੇ ਦਿਨੀ ਹਰਿਆਣਾ ਸਰਕਾਰ ਦੇ ਕੀਤਾ ਉੱਥੇ ਸਾਡੇ ਕਿਸਾਨਾਂ ਤੇ, ਉਹਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਐਂ ਵੀ ਸ਼ੱਕ ਪੈਂਦੀ ਹੈ ਵੀ ਪੰਜਾਬ ਸਰਕਾਰ ਵੀ ਉਹਨਾਂ ਦੇ ਨਾਲ ਮਿਲੀ ਭੁਗਤ ਆ, ਕਿਉਂਕਿ ਅੱਧਾ ਕਿਲੋਮੀਟਰ ਆਪਣੇ ਪੰਜਾਬ ਦੇ ਬਾਰਡਰ ਦੇ ਵਿੱਚ ਉਹਨਾਂ ਨੇ ਐਂਟਰ ਹੋ ਕੇ ਜੋ ਉੱਥੇ ਮਾਰ ਕੁੱਟ ਕੀਤੀ ਆ, ਗੋਲੀਆਂ ਚਲਾਈਆਂ, ਟਰੈਕਟਰ ਭੰਨੇ ਗਏ ਆ, ਕਾਰਾਂ ਜੀਪਾਂ ਭੰਨੀਆਂ ਗਈਆਂ। ਇੱਥੋਂ ਸਾਬਤ ਹੁੰਦਾ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੀ ਉਹਨਾਂ ਦੀ ਬੈਕਫੁੱਟ ਤੇ ਬੈਠੀ।
ਠੀਕ ਹੈ। ਨਹੀਂ, ਉਹ ਬਿਰਥੀ ਬਿਰਥੀ ਕਹਿੰਦਾ ਹੋਊਗਾ, ਬਿਰਥੀ ਨਾਲ ਤਾਂ ਹੈਗਾ ਹੀ ਆਪਣਾ।